ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਿਆ ਜਾਂਦਾ Nehal dairy farm ਤੇ। ਲੈ ਵੀ ਸੱਜਣੋ, ਆਪਣੇ ਭਰਾਵਾਂ ਵਾਸਤੇ ਅੱਜ ਫਿਰ ਵੀਡੀਓ ਲੈ ਕੇ ਆਏ ਹਾਂ। ਪਹਿਲਾਂ ਆਪਾਂ ਦੁੱਧ ਵਧਾਉਣ ਵਾਸਤੇ ਉਦੋਂ ਦੱਸਿਆ ਸੀ, ਬਹੁਤ ਬਾਈਆਂ ਦੇ ਫੋਨ ਆਉਂਦੇ ਸੀ। ਹੁਣ ਆਪਾਂ ਨੂੰ ਰੋਜ਼ ਕਾਲ ਆਈ ਆਈ ਜਾਂਦੀਆਂ ਨੇ ਵੀ ਸਾਡੇ ਪਸ਼ੂ ਗੱਭਣ ਨਹੀਂ ਰਹਿੰਦੇ, ਫਰਾਕ ਹੋ ਜਾਂਦੇ ਨੇ ਬਈ, ਟੀਕੇ ਭਰਾ ਭਰਾ ਅੱਕ ਗਏ। ਬਹੁਤ ਭੈਣ ਭਾਈਆਂ ਦੇ ਫੋਨ ਆਉਂਦੇ ਨੇ ਅਤੇ ਮੈਂ ਕਿਹਾ ਯਾਰ ਵੀਡੀਓ ਕਰਕੇ ਪਾਈਏ ਆਪਾਂ ਹੈ ਨਾ, ਸਾਰਿਆਂ ਨੂੰ ਪਤਾ ਲੱਗ ਜੇ ਵੀ ਸਾਰਿਆਂ ਦਾ ਹੀ ਫਾਇਦਾ ਹੋ ਜੇ। ਅਤੇ ਬਾਕੀ ਫੋਨ ਕਈ ਵਾਰ ਕੰਮ ਬਹੁਤ ਹੁੰਦਾ, ਚੱਕਿਆ ਨਹੀਂ ਜਾਂਦਾ, ਕਈ ਬਾਈਆਂ ਦਾ ਜਵਾਬ ਨਹੀਂ ਦਿੱਤਾ ਜਾਂਦਾ। ਅਤੇ ਮੈਂ ਕਿਹਾ ਵੀਡੀਓ ਆਪਾਂ ਸਾਰਿਆਂ ਨੂੰ ਦੱਸ ਦਈਏ, ਆਪਣੇ ਚੈਨਲ 'ਤੇ ਪਾਈਏ। ਅੱਜ ਲੈ ਕੇ ਆਏ ਸੀ ਆਪਾਂ ਵੀ ਟੀਕੇ ਭਰਾਏ ਸੀ ਕੱਲ੍ਹ ਗਾਂ ਦੇ, ਜਰਸੀ ਦਾ ਵਧੀਆ ਟੀਕਾ ਭਰਾਇਆ ਅਤੇ ਇੱਕ ਆਪਣੇ ਕੋਲ ਝੋਟੀ ਸੀ, ਲੈ ਕੇ ਆਏ ਸੀ, ਉਹ ਉਹ ਰਹੀ ਨਹੀਂ, ਫਰਾਕ ਸੀ, ਆਪਾਂ ਲੈ ਕੇ ਆਏ ਹਾਂ। ਆਪਾਂ ਪਹਿਲਾਂ ਸੀਵਣ ਉਹਦੇ ਲਵਾ ਲਵਾ ਅੱਜ ਕੱਲ੍ਹ ਲਵਾਇਆ ਰਾਤ। ਅਤੇ ਜਿਹੜੀ ਆਹ ਜੈਲ ਆ, ਜੈਲਾਂ ਨੇ ਆਹ, ਇਹ ਇਹ ਦੇਣੀ ਹੁੰਦੀ ਆਪਾਂ ਪਸ਼ੂ ਨੂੰ ਟੀਕਾ ਭਰਾਉਣ ਸਾਰ ਦਿੱਤੀ ਜਾਵੇ, ਘੰਟੇ ਕੁ ਦੇ ਘੰਟੇ ਦੇ ਅੰਦਰ ਅੰਦਰ ਦੇਣੀ ਚਾਹੀਦੀ ਹੈ ਇਹ। ਜਦੋਂ ਆਪਾਂ ਟੀਕਾ ਭਰਾਉਂਦੇ ਹਾਂ ਉਦੋਂ ਇਹ ਜੈਲ ਦੇ ਦੇ ਅਤੇ ਐਈਂ ਪਾ ਦੇ ਇਹ ਖੋਲ੍ਹ ਕੇ ਮੂੰਹ 'ਚ, ਬਸ ਸਾਰੀ ਇੱਕ ਵਾਰੀ 'ਚ ਹੀ ਦੇਣੀ ਹੁੰਦੀ ਹੈ ਇਹ ਜਦੋਂ ਆਪਾਂ ਟੀਕਾ ਭਰਾ ਤਾ। ਇੱਕ ਆਹ ਗੋਲੀਆਂ ਆਉਂਦੀਆਂ ਨੇ ਅਤੇ ਇਹ 'ਚ ਚਾਰ ਪੱਤੇ ਹੁੰਦੇ ਨੇ, ਇੱਕ ਪੱਤੇ 'ਚ ਚਾਰ ਗੋਲੀਆਂ ਹੁੰਦੀਆਂ ਨੇ। ਜਦੋਂ ਆਪਾਂ ਟੀਕਾ ਭਰਾਵਾਂਗੇ ਉਦੋਂ ਚਾਰੇ ਤਾਂ ਇਕੱਠੀਆਂ ਦੇ ਦੇ ਇਹ। ਉਦੋਂ ਬਾਅਦ ਦੋ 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 ਕਰਕੇ ਦੇਵੇ ਇਹਨੂੰ ਗੋਲੀਆਂ ਨੂੰ, ਦੋ ਸਵੇਰੇ ਦੋ ਸ਼ਾਮ ਨੂੰ। ਅਤੇ ਇਹ ਇਹ ਉਹਦੀ ਦੇ ਦੇ ਟੀਕਾ ਭਰਾਉਣ ਸਾਰ ਦੋਨੇ ਚੀਜ਼ਾਂ ਇਕੱਠੀਆਂ ਦੇ ਦੇ। ਆਹ ਮੂੰਹ 'ਚ ਪਾ ਦੇ ਅਤੇ ਆਹ ਗੋਲੀਆਂ ਨੂੰ ਲੇਟੀ ਲੂਟੀ 'ਚ ਜਿਵੇਂ ਵੀ ਪਸ਼ੂ ਖਾਂਦਾ ਉਵੇਂ ਦੇ ਦੇ। ਇਹਦਾ ਫੁੱਲ ਰਿਜ਼ਲਟ ਹੈ। ਜੇ ਨਹੀਂ ਚਾਹੇ ਨਹੀਂ ਫਿਰਦਾ ਤਾਂ ਵੀ ਦੇ ਸਕਦੇ ਹਾਂ ਆਪਾਂ, ਕਿਉਂ ਟੀਕਾ ਮਹਿੰਗਾ ਹੁੰਦਾ, ਜੇ ਪਸ਼ੂ ਫਿਰ ਜੇ ਤਾਂ ਆਪਣਾ ਨੁਕਸਾਨ ਬਹੁਤ ਹੋ ਜਾਂਦਾ। ਇੱਕ ਆਹ ਪਾਊਡਰ ਆਉਂਦਾ, ਆਪਾਂ ਪੰਜ ਕਿੱਲੋ ਲੈ ਕੇ ਆਏ ਅੱਜ। ਇਹ ਹੈਗਾ ਸੀ ਆਰ ਐਸ। ਇਹ ਪਾਊਡਰ ਪਾਉਣਾ ਚਾਹੀਦਾ, ਪਹਿਲਾਂ ਪਾਉਣ ਲੱਗ ਜਾਓ ਜੇ ਪਸ਼ੂ ਨੂੰ ਅਤੇ ਜਦੋਂ ਵੀ ਆਪਾਂ ਦੁੱਧ ਰਲਾਉਣਾ, ਨਹੀਂ ਤਾਂ ਇਹਦੇ ਨਾਲ ਤਾਰ ਸਹੀ ਹੀਟ 'ਚ ਸਹੀ ਆਉਂਦਾ, ਤਾਰ ਪੂਰੀ ਲੰਬੀ ਹੋਊਗੀ, ਦਸ ਇੰਚ ਤਾਰ ਲੰਬੀ ਦੇਊਗਾ, ਅੱਠ ਦਸ ਇੰਚ ਲੰਬੀ ਤਾਰ ਦੇਊਗਾ ਪਾਊਡਰ ਇਹਦੇ ਜੇ ਪਾਵਾਂਗੇ ਆਪਾਂ। ਉਦੋਂ ਬਾਅਦ ਫਿਰ ਇੱਕ ਕਿੱਲੋ ਦੇ ਦਿਓ ਇਹ ਇਹ ਪਾਊਡਰ ਪਾਓ, ਉਦੋਂ ਬਾਅਦ ਕਿੱਲੋ ਦੇ ਦਿਓ ਇਹ। ਇਹਦਾ ਰਿਜ਼ਲਟ ਬਹੁਤ ਤਕੜਾ, ਬਹੁਤ ਵਧੀਆ ਚੀਜ਼ ਹੈ ਇਹ, ਇਹ ਪਾਉਣਾ ਚਾਹੀਦਾ। ਇੱਕ ਚਮਚਾ ਜਿਹਾ ਹੁੰਦਾ ਇਹ 'ਚ ਆਹ ਸੀ, ਬਸ ਉਹ ਭਰ ਕੇ ਦੇ ਦਿਓ ਇੱਕ ਚਮਚਾ ਜਿਹਾ ਇੱਕ ਟਾਈਮ, ਅਤੇ ਉਹ ਉਹ ਚਮਚਾ ਜਿਹਾ ਭਰ ਕੇ ਦੇ ਦਈਏ, ਬਹੁਤ ਹੁੰਦਾ। ਅਤੇ ਇਹਦੇ ਨਾਲ ਇੱਕ ਆਹ ਦੇਣਾ ਚਾਹੀਦਾ, ਇਹ ਅੱਧੀ ਕਿੱਲੋ ਇਹ ਹੈ, ਕਿੱਲੋ ਪਾਊਡਰ ਦੇ ਵਿੱਚ ਮਿਕਸ ਕਰ ਲਏ ਇਹਨੂੰ, ਵਿੱਚ ਰਲਾ ਲਏ ਇਹਨੂੰ, ਇਹਦੇ ਸੀ ਆਰ ਐਸ 'ਚ ਇਹਨੂੰ ਰਲਾ ਲਏ। ਅਤੇ ਇੱਕ ਇਹਦੇ ਨਾਲ ਹੋਰ ਆਉਂਦਾ ਇੱਕ ਆਹ ਸੀ, ਇਹ ਵੀ ਵਿੱਚ ਰਲਾ ਲਏ। ਇਹ ਸੌ ਗ੍ਰਾਮ ਹੁੰਦਾ, ਸੌ ਗ੍ਰਾਮ ਦੀ ਆ ਇਹ, ਇਹ ਵਿੱਚ ਰਲਾ ਲਏ। ਇਹ ਤਿੰਨੇ ਪਾਊਡਰ ਕਿੱਲੋ ਇਹ ਲੈ ਲਏ, ਸੌ ਗ੍ਰਾਮ ਇਹ ਲੈ ਲਏ ਅਤੇ ਅੱਧੀ ਕਿੱਲੋ ਆਹ ਲੈ ਲਏ। ਜਦੋਂ ਆਪਾਂ ਟੀਕਾ ਭਰਾ ਕੇ ਹਟਦੇ ਹਾਂ, ਉਸ ਤੋਂ ਬਾਅਦ ਇਹ ਚਾਲੂ ਕਰਦੇ ਇਹ ਪਾਊਡਰ, ਅਤੇ ਇਹਦੇ ਇਹਦਾ ਫੁੱਲ ਰਿਜ਼ਲਟ ਆ। ਤੁਹਾਡਾ ਪਸ਼ੂ ਸੌ ਪਰਸੈਂਟ ਗੱਭਣ ਰਹੂਗਾ, ਫਰਾਕ ਨਹੀਂ ਹੋਊਗਾ ਇਹਦੇ ਨਾਲ। ਐਂ ਨਹੀਂ ਹੈਗਾ ਵੀ ਪਸ਼ੂ ਫਿਰ ਗਿਆ ਵੀ ਉਹ ਹੋ ਗਿਆ, ਇਹਨਾਂ ਦਾ ਇੰਨਾ ਵਧੀਆ ਰਿਜ਼ਲਟ ਹੈ। ਚਾਹੇ ਨਾ ਫਿਰਦਾ ਤਾਂ ਵੀ ਦੇ ਸਕਦੇ ਹਾਂ ਆਪਾਂ, ਕੋਈ ਇਹਦਾ ਨੁਕਸਾਨ ਨਹੀਂ, ਕੋਈ ਇਹਦਾ ਹੋਰ ਨਹੀਂ। ਇਹ ਜੇ ਕੋਈ ਜੇ ਆਪਣਾ ਪਸ਼ੂ ਨਹੀਂ ਫਿਰਦਾ ਤਾਂ ਵੀ ਦੇ ਸਕਦੇ ਹਾਂ, ਜੇ ਫਿਰ ਜਾਂਦਾ ਨਾ ਤਾਂ ਵੀਹ ਦਿਨ ਲੇਟ ਹੋ ਜਾਂਦਾ, ਨਾ ਆਪਾਂ ਟੀਕਾ ਭਰਾਉਣਾ ਮਹਿੰਗਾ ਅਤੇ ਫਿਰ ਉਹ 'ਚ ਔਖਾ ਜਿਹਾ ਹੋ ਜਾਂਦਾ। ਇੱਕ ਆਹ ਹੈਮੋਪੈਥੀ ਦੀ ਦਵਾਈ ਆਉਂਦੀ ਹੈ, ਇਹ ਇਹ ਦੇ ਸਕਦੇ ਹਾਂ ਆਪਾਂ, ਇਹ ਆਪਾਂ ਨਾਲ ਹੀ ਦੇਵਾਂਗੇ ਸਾਰੀਆਂ ਚੀਜ਼ਾਂ। ਅਤੇ ਉਹ ਪਸ਼ੂ ਰਿਪੀਟ ਕਰ ਗਿਆ ਸੀ ਨਾ ਉਹਦੇ ਲਈ, ਅਤੇ ਆਪਾਂ ਨੇ ਤਾਂ ਜੈੱਲ ਦੇਵਾਂਗੇ ਪਹਿਲਾਂ, ਨਾਲ ਆਹ ਗੋਲੀਆਂ, ਅਤੇ ਉਹ ਤੋਂ ਬਾਅਦ ਪਾਊਡਰ ਇਹ 'ਚ ਮਿਕਸ ਕਰ ਲਾਂਗੇ। ਪੰਜ ਕਿੱਲੋ ਲੈ ਆਏ ਸੀ ਆਪਾਂ ਤਾਂ, ਅਤੇ ਲੋੜ ਪੈਂਦੀ ਰਹਿੰਦੀ ਹੈ, ਪਸ਼ੂ ਜ਼ਿਆਦਾ ਨੇ ਆਪਣੇ ਕੋਲੇ। ਵਿੱਚ ਆਹ ਪਾ ਲਾਂਗੇ, ਇੱਕ ਪਸ਼ੂ ਦਾ ਇਹ ਖੁਰਾਕ ਕਿੱਲੋ ਸੀ ਸੀ ਆਰ ਐਸ, ਬਾਕੀ ਆਹ ਇਹ ਦੇਵਾਂਗੇ, ਬਾਕੀ ਇੱਕ ਸੀਸੀ ਆਹ ਦੇ ਦਿਓ।
ਇਹ ਮੈਡੀਕਲ ਤੋਂ ਹੀ ਮਿਲ ਜਾਂਦਾ। ਇਹਦੀਆਂ ਦੇਣੀਆਂ ਨੇ ਤੀਹ ਤੀਹ ਬੂੰਦਾਂ ਤਿੰਨ ਟਾਈਮ, ਦੋ ਟਾਈਮ ਦੇ ਦਿਓ, ਤਿੰਨ ਟਾਈਮ ਦੇ ਦਿਓ, ਤੀਹ ਤੀਹ ਬੂੰਦਾਂ ਦੇਣੀਆਂ ਹੁੰਦੀਆਂ ਨੇ ਇਹਦੀਆਂ ਤਿੰਨ ਟਾਈਮ। ਤਿੰਨ ਟਾਈਮ ਦੇ ਦੋਗੇ ਬਾਹਲਾ ਵਧੀਆ ਰਹੂਗਾ, ਪਸ਼ੂ ਨਹੀਂ ਤੁਹਾਡਾ ਫਿਰੂਗਾ, ਸੌ ਪਰਸੈਂਟ ਗੱਭਣ ਰਹੂਗਾ ਪਸ਼ੂ। ਐਂ ਨਹੀਂ ਹੈਗਾ ਵੀ ਦੱਬਾ ਮਾਰ ਗਿਆ, ਐਂ ਹੋ ਗਿਆ, ਵਾਹ ਹੋ ਗਿਆ। ਕਈ ਵਾਰੀ ਆਪਾਂ ਬੋਲਦਾ ਵੀ ਨਹੀਂ ਪਸ਼ੂ, ਤਿੰਨ ਮਹੀਨੇ ਟੱਪ ਜਾਂਦੇ ਨੇ, ਜਦੋਂ ਚੈੱਕ ਕਰਾਉਣੇ ਆ ਫਿਰ ਫੰਡਰ ਨਿਕਲ ਜਾਂਦਾ, ਔਖਾ ਬਹੁਤ ਹੋ ਜਾਂਦਾ ਉਦੋਂ, ਫਿਰ ਬੋਲਦਾ, ਫਿਰ ਟੀਕਾ ਭਰਾਉਣੇ ਆ, ਛੇ ਮਹੀਨੇ ਪੈ ਜਾਂਦੇ ਨੇ। ਜੇ ਆਪਾਂ ਆਹ ਲਾ ਦਵਾਈਆਂ ਦੇਵਾਂਗੇ ਨਾਲ ਤੁਹਾਡਾ ਪਸ਼ੂ ਨਹੀਂ ਫਰਾਕ ਹੋਊਗਾ, ਐਨ ਸਹੀ ਗੱਭਣ ਰਹੂਗਾ ਸੌ ਪਰਸੈਂਟ। ਇਹ ਇਹਦੀਆਂ ਇਹਦੀਆਂ ਦੇਣੀਆਂ ਹੁੰਦੀਆਂ ਨੇ ਤੀਹ ਤੀਹ ਬੂੰਦਾਂ ਤਿੰਨ ਟਾਈਮ। ਆਹ ਚਮਚਾ ਜਿਹਾ ਆਉਂਦਾ ਇਹ 'ਚ, ਉਹ ਦੇ ਦੇ ਬਸ ਇੰਨਾ ਕੁ ਪਾ ਕੇ ਰੋਜ਼ ਦੇ ਦੇ ਇਹਨੂੰ। ਸੌ ਗ੍ਰਾਮ ਆਹ ਪਾ ਲਏ, ਬਾਕੀ ਆਹ ਪਾ ਲਏ, ਦੋਨੇ ਚੀਜ਼ਾਂ ਇਹ 'ਚ, ਅਤੇ ਇਹਨਾਂ ਨੂੰ ਦੇ ਦੇ ਬਸ, ਤੁਹਾਡਾ ਪਸ਼ੂ ਗੱਭਣ ਹੀ ਰਹੂਗਾ ਸੌ ਪਰਸੈਂਟ। ਜਿਹੜਾ ਸੀ ਆਰ ਐਸ ਹੈ, ਸੀ ਆਰ ਐਸ, ਇਹਨੂੰ ਆਪਾਂ ਊਂ ਵੀ ਦੇ ਸਕਦੇ ਹਾਂ ਪਸ਼ੂ ਨੂੰ। ਜਿਵੇਂ ਹੁਣ ਆਪਣਾ ਬੋਲਦਾ ਨਹੀਂ, ਜੇ ਜੇ ਇਹ ਪਹਿਲਾਂ ਦੇ ਦਿਆ ਕਰੀਏ ਆਪਾਂ, ਪਸ਼ੂ ਆਪਣਾ ਸਹੀ ਜਮਾਂ ਹੀਟ 'ਚ ਆਊਗਾ, ਅੱਧੀ ਪਰੇ ਅੱਧਾ ਰੋਗ ਕੱਟਿਆ ਜਾਊਗਾ। ਜੇ ਆਪਾਂ ਪਹਿਲਾਂ ਪਾਉਣ ਲੱਗ ਜਾਈਏ, ਪਸ਼ੂ ਆਪੇ ਬੋਲੂਗਾ, ਸਹੀ ਉਹ ਕਰੂਗਾ, ਸਹੀ ਰਹੂਗਾ। ਉਹ ਤੋਂ ਬਾਅਦ ਸੀ ਆਰ ਫੇਰ ਦੇ ਦਿਓ, ਵਿੱਚ ਆਹ ਦੇ ਦਿਓ ਦੋਨੇ ਚੀਜ਼ਾਂ ਉਹ ਕਰਕੇ, ਅਤੇ ਨਾਲ ਆਹ ਆਹ ਦਵਾਈ ਦੇ ਦਿਓ। ਇਹ ਆਪਾਂ ਹੁਣ ਦੋ, ਇੱਕ ਗਾਂ ਅਤੇ ਮੈਂਸ ਦੇ ਦੋਨਾਂ ਨੂੰ ਦੇਵਾਂਗੇ, ਦੋਨਾਂ ਵਾਸਤੇ ਲੈ ਕੇ ਆਏ ਹਾਂ। ਅਤੇ ਆਹ ਜਿਹੜੀ ਆਹ ਜੈਲ ਹੈ, ਆਹ ਜੈਲ ਦੇ ਦਿਓ ਟੀਕਾ ਭਰਨ ਭਰਨ ਸਾਰ, ਅਤੇ ਆਹ ਗੋਲੀਆਂ ਦੇ ਦਿਓ, ਚਾਰ ਗੋਲੀਆਂ, ਦੋ ਦੂਜੇ ਦਿਨ ਦੋ ਸਵੇਰੇ, ਦੋ ਸ਼ਾਮ ਨੂੰ, ਤੁਹਾਡਾ ਪਸ਼ੂ ਨਹੀਂ ਫਿਰੂਗਾ। ਪਹਿਲਾਂ ਆਪਾਂ ਤਜਰਬਾ ਵਰਤਿਆ ਹੋਇਆ ਇਹ, ਫਿਰ ਤੁਹਾਡੇ ਨਾਲ ਸ਼ੇਅਰ ਕਰਿਆ। ਆਪਣਾ ਪਹਿਲਾਂ ਆਪਣਾ ਵੀ ਦੋ ਤਿੰਨ ਮੈਸਾਂ ਖਰਾਬ ਹੋ ਗਈਆਂ ਸੀ, ਅਤੇ ਉਦੋਂ ਬਾਅਦ ਆਪਾਂ ਆਹ ਦਿੱਤਾ ਆਪਣਾ ਜਮਾਂ ਉਹਦੀ ਜਦੋਂ ਦੇ ਤੀਆਂ ਉਹਦੀ ਪਸ਼ੂ ਮੁੜ ਕੇ ਫਿਰੇ ਨੇ, ਉਹਦੀ ਰਹਿ ਗਏ। ਅਤੇ ਆਹ ਦਵਾਈ ਜ਼ਰੂਰ ਦੇਣੀ ਚਾਹੀਦੀ ਹੈ, ਇਹਦਾ ਰੋਲ ਬਹੁਤ ਵੱਡਾ, ਪੂਰਾ ਕੰਮ ਕਰਦੀ ਹੈ ਪਸ਼ੂ 'ਤੇ। ਅਤੇ ਇਹ ਚੀਜ਼ਾਂ ਤੁਹਾਡੇ ਕੰਮ ਦੀਆਂ ਨੇ। ਵੀਡੀਓ ਅੱਗੇ ਸ਼ੇਅਰ ਕਰਿਓ, ਆਪਣਾ ਚੈਨਲ ਫੋਲੋ ਕਰ ਲਿਓ। ਆਪਾਂ ਵੀਡੀਓ ਤੁਹਾਡੇ ਵਾਸਤੇ ਇਹ ਜਿਹੀਆਂ ਵਧੀਆ ਵਧੀਆ ਜਾਣਕਾਰੀ ਵਾਸਤੇ ਪਾਉਂਦੇ ਰਹਾਂਗੇ। ਬਾਕੀ ਆਪਾਂ ਪਹਿਲਾਂ ਆਪ ਦੇ ਤਜਰਬਾ ਕਰਦੇ ਹਾਂ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਐਂ ਨਹੀਂ ਵੀ ਚੱਕ ਕੇ ਵੀਡੀਓ ਪਾਤੀ ਜਾਂ ਕੋਈ ਹੋਰ ਕਰਤੀ। ਜਿਹੜਾ ਕੁਛ ਆਪਾਂ ਲਿਆਏ ਹਾਂ, ਦੇਖ ਆਪਦੇ ਪਸ਼ੂ ਨੂੰ ਆਹ ਪਾਉਣੇ ਆ, ਤਜਰਬਾ ਕਰਿਆ, ਉਹੀ ਆਪਾਂ ਤੁਹਾਨੂੰ ਦੱਸਦੇ ਹਾਂ, ਹੈ ਨਾ। ਆਪਾਂ ਲੁੱਕ ਨਹੀਂ ਰੱਖਦੇ ਕਿ ਕਿਸੇ ਭੈਣ ਭਾਈ ਦਾ ਫਾਇਦਾ ਹੋਣਾ ਚਾਹੀਦਾ। ਆਪਣੇ ਕਿਹੜਾ ਇੱਥੇ ਰੋਜੀ 'ਚ ਲੱਤ ਵੱਜਦੀ ਹੈ, ਫਿਰ ਤਾਂ ਹੋਵੇ ਵੀ ਉਹਦਾ ਪਸ਼ੂ ਰਹਿ ਗਿਆ ਯਾਰ, ਆਪਣਾ ਕੰਮ ਫੇਲ ਹੋ ਜੂ। ਅਤੇ ਇਹ ਜੇ ਬੰਦਾ ਬੇਈਮਾਨਾ ਕਰਦਾ, ਉਹ ਕਾਮਯਾਬ ਵੀ ਨਹੀਂ ਹੁੰਦਾ। ਆਪਾਂ ਤਾਂ ਉਹਦੀ ਦੱਸ ਦਿੰਦੇ ਜਿੰਨੀ ਕੁ ਵੀ ਆਪਾਂ ਨੂੰ ਨੌਲੇਜ ਹੈ, ਜਿੰਨੀ ਕੁ ਹੈਗੀ ਹੈ, ਉਨੀ ਕੁ ਆਪਾਂ ਤੁਹਾਨੂੰ ਦੱਸਦੇ ਰਹਾਂਗੇ, ਵੀਡੀਓ ਪਾਉਂਦੇ ਰਹਾਂਗੇ। ਅਤੇ ਤੁਹਾਡੇ ਅੱਗੇ ਇਹੀ ਬੇਨਤੀ ਹੈ ਵੀ ਆਪਣਾ ਚੈਨਲ ਫੋਲੋ ਕਰ ਲਿਓ ਅਤੇ ਬਾਕੀ ਅੱਗੇ ਸ਼ੇਅਰ ਕਰ ਦਿਆ ਕਰੋ ਭੈਣ ਭਰਾਵਾਂ ਤਾਈਂ, ਕਿਸੇ ਤਾਈਂ, ਜੇ ਆਪਾਂ ਵੀਡੀਓ ਪਾਈ ਆ ਵੀ ਗਾਹਾਂ ਲੋੜਵੰਦ ਤਾਈਂ ਪਹੁੰਚੇ ਆਪਣੀ ਵੀਡੀਓ। ਕਿਸੇ ਦਾ ਭੈਣ ਭਾਈ ਕਈ ਵਾਰ ਕੱਟਿਆਂ ਵਾਲੇ ਨੂੰ ਵੇਚ ਦਿੰਦਾ ਯਾਰ ਬਾਈ, ਦੁੱਖ ਬਹੁਤ ਆਉਂਦਾ ਹੈ ਨਾ। ਕੱਲ੍ਹ ਪਰਸੋਂ ਬਾਈ ਇੱਕ ਮੈਨੂੰ ਟੱਕਰਿਆ, ਕਹਿੰਦਾ ਯਾਰ ਬਾਈ ਮੇਰੇ ਕੋਲ ਦੋ ਝੋਟੀਆਂ ਸੀ, ਤੀਹ ਤੀਹ ਹਜ਼ਾਰ ਦੀਆਂ ਵੇਚੀਆਂ। ਕਹਿੰਦਾ ਜੇ ਕਿਤੇ ਗੱਭਣ ਰਹਿ ਜਾਂਦੇ, ਮੇਰੀਆਂ ਝੋਟੀਆਂ ਸਵਾ ਸਵਾ ਲੱਖ ਦੀਆਂ ਝੋਟੀਆਂ ਸੀ। ਕਹਿੰਦਾ ਬਾਹਲੇ ਸ਼ੌਂਕ ਨਾਲ ਪਾਲੀਆਂ ਸੀ, ਗੱਭਣ ਨਹੀਂ ਰਹੀਆਂ। ਅਤੇ ਮੈਂ ਕਿਹਾ ਯਾਰ ਗੱਲ ਕਰ ਲੈਂਦਾ ਨਾ, ਮੇਰੇ ਨਾਲ ਟੱਕਰਦਾ ਸੀ। ਕਹਿੰਦਾ ਯਾਰ ਬਾਈ ਬਸ ਊਈਂ ਦਿਮਾਗ 'ਚ ਗੱਲ ਨਹੀਂ ਆਈ। ਕਹਿੰਦਾ ਯਾਰ, ਕਹਿੰਦਾ ਨੀਂਦ ਨਹੀਂ ਆਈ ਝੋਟੀਆਂ ਵੇਚ ਕੇ, ਕਹਿੰਦਾ ਮੈਂ ਵੇਚਣੀਆਂ ਪੈ ਗਈਆਂ। ਕਹਿੰਦਾ ਬਾਹਲੇ ਚਾਅ ਨਾਲ ਪਾਲੀਆਂ ਸੀ। ਐਂ ਤੁਹਾਨੂੰ ਕਹਿਣਾ ਬਾਈ ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ ਆਪਣੀ, ਕਿਸੇ ਭੈਣ ਭਰਾਵਾਂ ਤਾਈਂ, ਕਿਸੇ ਦਾ ਫਾਇਦਾ ਹੋ ਜਾਂਦਾ ਹੈ ਨਾ। ਅਗਲਾ ਗੁਣ ਗਾਉਂਦਾ ਹੈ ਵੀ ਯਾਰ ਪਸ਼ੂ ਰਲ ਗਿਆ, ਚਾਅ ਹੋ ਜਾਂਦਾ ਸਾਰੇ ਟੱਬਰ ਨੂੰ। ਜਦੋਂ ਸੂਣ ਵਾਲਾ ਹੋਵੇ ਪਸ਼ੂ, ਆਪਾਂ ਨੂੰ ਕਿੰਨੀ ਖੁਸ਼ੀ ਹੋ ਜਾਂਦੀ ਹੈ। ਇਹ ਵੀ ਇੱਕ ਆਪਣਾ ਧੰਦਾ ਹੈ ਨਾ, ਆਪਣਾ ਬਿਜਨਸ ਹੈ ਜ਼ਿਮੀਂਦਾਰ ਦਾ। ਖੇਤੀ ਨਾਲ ਬਹੁਤ ਵੱਡਾ ਰੋਲ ਹੈ ਪਸ਼ੂਆਂ ਦਾ। ਅਤੇ ਰੋਜ਼ ਆਪਾਂ ਨੂੰ ਤੜਕੇ ਰੁਪਈਏ, ਆਥਣੇ ਰੁਪਈਏ ਦੁੱਧ ਦੇ, ਅਤੇ ਬਹੁਤ ਵਧੀਆ ਚੀਜ਼ ਹੈ। ਬਾਕੀ ਆਪਾਂ ਅੱਗੇ ਵਾਸਤੇ ਵੀ ਤੁਹਾਡੇ ਵਾਸਤੇ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ, ਹੋਰ ਕੋਈ ਭਾਰ ਦੀ, ਪੈਣ ਦੀ, ਹੋਰ ਆਪਾਂ ਸਾਰੀ ਦੱਸਿਆ ਕਰਾਂਗੇ ਤੁਹਾਨੂੰ ਜਿੰਨੀ ਵੀ ਉਹ ਹੈ। ਅਤੇ ਆਹ ਆਪਣੇ ਪਸ਼ੂਆਂ ਨੂੰ ਅੱਜ ਆਪਾਂ ਦੇਵਾਂਗੇ ਦੋਨੋਂ ਦੋਨਾਂ ਨੂੰ, ਚਾਹੇ ਆਪਾਂ ਤਾਂ ਨਾਲ ਦੀ ਨਾਲ ਦੇ ਕੇ ਹੀ ਉਹ ਹੋ ਜਾਂਦਾ, ਮੁੜ ਕੇ ਮਹਿੰਗੇ ਟੀਕੇ ਭਰਾਉਣੇ ਆ ਬਈ, ਜਦੋਂ ਕੇਰਾਂ ਫਿਰ ਜੇ ਔਖਾ ਬਹੁਤ ਹੋ ਜਾਂਦਾ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਅਤੇ ਆਪਣੀ ਵੀਡੀਓ ਜ਼ਰੂਰ ਦੇਖਿਓ, ਕੰਮ ਦੀਆਂ ਵੀਡੀਓ ਨੇ ਤੁਹਾਡੇ ਲਈ। ਅਤੇ ਚੈਨਲ ਨੂੰ ਬਸ ਬੇਨਤੀ ਆ ਤੁਹਾਡੇ ਅੱਗੇ, ਤੁਹਾਡਾ ਸਹਿਯੋਗ ਚਾਹੀਦਾ ਭਰਾਵਾਂ ਦਾ, ਭੈਣਾਂ ਦਾ, ਕੋਈ ਬਾਪੂ ਦਾ। ਅਤੇ ਆਪਣਾ ਚੈਨਲ ਫੋਲੋ ਕਰ ਲਿਓ ਅਤੇ ਅੱਗੇ ਸ਼ੇਅਰ ਕਰ ਦਿਓ। ਜਿਹੜੇ ਵੀਰ ਭੈਣ ਭਾਈ ਫੋਨ ਲਾਉਂਦੇ ਸੀ ਵੀ ਯਾਰ ਸਾਡੇ ਪਸ਼ੂ ਨੂੰ, ਉਹਨਾਂ ਵਾਸਤੇ ਵੀਡੀਓ ਆਪਾਂ ਸਪੈਸ਼ਲ ਬਣਾਈ ਹੈ, ਅਤੇ ਵੀ ਚੱਲ ਯਾਰ ਕਿਸੇ ਦਾ ਫਾਇਦਾ ਹੋ ਜੇ, ਹੈ ਨਾ। ਕੱਲ੍ਹ ਵੀ ਬਹੁਤ ਦੇ ਫੋਨ ਆਏ, ਮੈਂ ਕਿਹਾ ਯਾਰ ਸਵੇਰੇ ਵੀਡੀਓ ਬਣਾ ਕੇ ਪਾਵਾਂਗੇ ਆਪਾਂ, ਤਾਂਹੀਓ ਅੱਜ ਲੈ ਲੈ ਕੇ ਆਏ ਸੀ। ਅਤੇ ਪਹਿਲਾਂ ਮੈਂ ਕਿਹਾ ਖੋਲ੍ਹਣ ਤੋਂ ਅਜੇ ਦੇਣਾ ਸੀ, ਦੇਣ ਤੋਂ ਪਹਿਲਾਂ ਮੈਂ ਕਿਹਾ ਵੀਡੀਓ ਹੀ ਬਣਾਈਏ ਆਪਾਂ, ਮੈਂ ਫਿਰ ਪਤਾ ਲੱਗ ਜਾਂਦਾ ਹੈ ਨਾ ਬਾਹਲਿਆਂ ਨੂੰ, ਆਹ ਪਤਾ ਨਹੀਂ ਲੱਗਦਾ ਕਿ ਜੇ ਆਪਾਂ ਊਂ ਲਿਖਾਈਏ। ਹੁਣ ਇਹ ਜਾ ਕੇ ਤੁਸੀਂ ਮੈਡੀਕਲ 'ਤੇ ਅਤੇ ਦਿਖਾ ਦਿਓ ਉੱਥੇ, ਤੁਹਾਨੂੰ ਇਹਦੇ ਨਾਲ ਦਾ ਮਿਲ ਜੂਗਾ ਸਮਾਨ।
ਅਤੇ ਆਹ ਲਿਆ ਕੇ ਪਾ ਦਿਓ। ਬਸ ਪਹਿਲਾਂ ਆਹ ਦੇਣੀ ਹੈ ਜਦੋਂ ਟੀਕਾ ਭਰਾ ਤਾ, ਉਹ ਤੋਂ ਬਾਅਦ ਆਹ ਤਿੰਨੇ ਚੀਜ਼ਾਂ ਅਤੇ ਨਾਲ ਆਹ ਚੌਥੀ ਆਹ, ਇਹਦੀਆਂ ਤੀਹ ਤੀਹ ਬੂੰਦਾਂ ਤਿੰਨ ਟਾਈਮ ਰੋਟੀ 'ਤੇ ਦੇ ਦਿਆ ਕਰੋ, ਇਹ ਕੋਈ ਚੱਕਰ ਨਹੀਂ ਹੈਗਾ। ਆਹ ਦਲੇਟੀ ਲੂਟੀ 'ਚ ਦੇ ਦਿਆ ਕਰੋ। ਅਤੇ ਬਾਕੀ ਜੇ ਕਿਸੇ ਦਾ ਪਸ਼ੂ ਨਹੀਂ ਬੋਲਦਾ, ਹੋਰ ਨਹੀਂ ਕਰਦਾ, ਇਹਨੂੰ ਪਾਉਣ ਲੱਗ ਜਾਓ ਇਕੱਲੇ ਨੂੰ, ਇਹਨਾਂ ਦੀ ਲੋੜ ਨਹੀਂ, ਇਹਨੂੰ ਇਕੱਲੇ ਨੂੰ ਪਾ ਦਿਓ। ਇਹ ਜਦੋਂ ਟੀਕਾ ਭਰਾਏਗਾ ਉਦੋਂ ਪਾ ਦਿਓ, ਅਤੇ ਇਹਦੇ ਬਾਅਦ 'ਚ ਲੋੜ ਹੈ, ਨਹੀਂ ਪਹਿਲਾਂ ਇਹਨੂੰ ਪਾ ਦਿਆ ਕਰੋ ਕਿੱਲੋ ਕੁ, ਕਿੱਲੋ ਨਾਲ ਹੀ ਬੋਲ ਪਊਗਾ ਤੁਹਾਡਾ ਪਸ਼ੂ, ਨਾ ਵਧੀਆ ਹੀਟ 'ਚ ਆਊਗਾ ਐਂ ਪੂਰੇ 'ਚ। ਚੰਗਾ, ਵੀਡੀਓ ਲੰਬੀ ਹੋਈ ਜਾਂਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਅਤੇ ਬਸ ਇਹੀ ਬੇਨਤੀ ਹੈ, ਚੈਨਲ ਨੂੰ ਫੋਲੋ ਕਰ ਲਿਓ ਅਤੇ ਵੀਡੀਓ ਸ਼ੇਅਰ ਕਰ ਦਿਓ, ਕਿਸੇ ਭੈਣ ਭਰਾਵਾਂ ਤਾਈਂ ਪਹੁੰਚ ਕੇ ਯਾਰ ਕਿਸੇ ਦਾ ਫਾਇਦਾ ਹੋ ਜੇ। ਧੰਨਵਾਦ ਜੀ।